ਹਾਂਜੀ ਮੈਮ, ਅੱਜ ਜਿਹੜਾ ਹੈਗਾ ਵਾ ਹੜ੍ਹ ਪੀੜਤਾਂ ਦੀ ਜਿਹੜੀ ਇਹ ਸਾਰ ਲਈ ਜਾ ਰਹੀ ਹੈ ਨਕੋਦਰ ਦੇ, ਕੀ ਕਹਿਣਾ ਚਾਹੋਗੇ?
ਅ ਸਭ ਤੋਂ ਪਹਿਲਾਂ ਇਹ ਸਮਾਂ ਜਿਹੜਾ ਬੜਾ ਪੰਜਾਬ ਵਾਸਤੇ ਕਹਿ ਲਓ ਕਿ ਇਸ ਵੇਲੇ ਮਾੜਾ ਟਾਈਮ ਜਿਹੜਾ ਚੱਲ ਰਿਹਾ, ਲੋਕ ਬਹੁਤ ਦੁਖੀ ਨੇ, ਬਹੁਤ ਪਰੇਸ਼ਾਨ ਨੇ। ਅ, ਅੱਜ ਪੰਜਾਬ ਦੀ ਤਕਰੀਬਨ ਅ, ਵੀਹ ਪਰਸੈਂਟ ਆਬਾਦੀ ਜਿਹੜੀ ਆ ਉਹ ਅ, ਹੜ੍ਹਾਂ ਦੀ, ਇੱਕ ਹਜ਼ਾਰ ਦੇ ਕਰੀਬ ਪਿੰਡ ਜਿਹੜੇ ਆ ਉਹ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਆ ਔਰ ਬੜਾ ਹੀ ਭਿਆਨਕ ਮੰਜ਼ਰ ਆ ਜਿਹੜਾ ਦੇਖਿਆ ਜਾ ਰਿਹਾ ਇਸ ਵੇਲੇ ਕਿ ਕਿਸ ਤਰੀਕੇ ਨਾਲ ਲੋਕ ਅ, ਜਿਹੜੇ ਆ ਉਹ ਪਾਣੀ ਦੇ ਵਿੱਚੋਂ ਰੈਸਕਿਊ ਕਰਕੇ ਲੈ ਕੇ ਆਏ ਜਾਂਦੇ ਆ। ਕੁਝ ਲੋਕ ਆਪਣੇ ਘਰਾਂ ਦਾ ਮੋਹ ਕਰਕੇ ਪਾਣੀ ਦੇ ਵਿੱਚੋਂ ਨਿਕਲਣ ਵਾਸਤੇ, ਘਰਾਂ ਦੇ ਵਿੱਚੋਂ ਨਿਕਲਣ ਵਾਸਤੇ ਤਿਆਰ ਨਹੀਂ ਹੈਗੇ। ਬੱਚੇ, ਬੁੱਢੇ, ਬਜ਼ੁਰਗ ਸਾਰੇ ਘਰ ਛੱਡਣਾ ਬੜਾ ਔਖਾ, ਆਪਣੇ ਆਪਣੇ ਘਰ ਛੱਡਣ ਵਾਸਤੇ ਮਜਬੂਰ ਹੋਏ ਆ। ਔਰ ਇਹਦੇ ਚਲਦੇ ਮੇਰਾ ਆਪਣਾ ਹਲਕਾ ਇਹ ਜਿਹੜਾ ਅ, ਬੁਰਜ ਹਸਨ ਟਗਾ ਜਿਹੜਾ ਢਗਾਰਾ ਹੋ ਗਿਆ, ਬੁਰਜ ਹਸਨ ਹੋ ਗਿਆ, ਸੰਧਾ ਸੰਧਾਰਾ, ਅੱਗੇ ਸੰਗੋਵਾਲ ਆ, ਉਹ ਜਿਹੜਾ ਨਾਲ ਲੱਗਦਾ, ਇਹ ਸਾਰੇ ਪਿੰਡ ਜਿਹੜੇ ਆ ਦਰਿਆ ਦੇ ਕੰਢੇ ਦੇ ਉੱਤੇ ਵਸੇ ਹੋਏ ਪਿੰਡ ਆ ਜਿਨ੍ਹਾਂ ਨੂੰ ਅ, ਦਰਿਆ ਪ੍ਰਭਾਵਿਤ ਕਰਦਾ। ਅ, ਪਰ ਇੱਥੇ ਕੁਦਰਤ ਦੀ ਕਿਰਪਾ ਹੈ ਜੀ, ਇਸ ਵਾਰ ਅਸੀਂ ਆਪਣੇ ਵੱਲੋਂ ਮਿਹਨਤ ਵੀ ਬੜੀ ਕੀਤੀ ਸੀ। ਪਿਛਲੇ ਪੂਰਾ ਸਾਲ ਅਸੀਂ ਜਿਹੜਾ ਦਰਿਆ ਦਾ ਬੰਨ੍ਹ ਉੱਚਾ ਕਰਨ ਤੇ ਲੱਗੇ ਹੋਏ ਆ ਔਰ ਜਿਹੜਾ ਅੰਦਰਲਾ ਸਾਡਾ ਇੰਟਰਨਲ ਸਾਈਡ ਆ, ਉੱਥੇ ਤਕਰੀਬਨ ਜਿੱਥੇ ਜਿੱਥੇ ਸਾਨੂੰ ਪਿਛਲੇ ਸਾਲ ਡਰ ਸੀਗਾ ਜਾਂ ਤੇਈ ਦੇ ਵਿੱਚ ਸਾਨੂੰ ਡਰ ਸੀ, ਉਸ ਤੋਂ ਬਾਅਦ ਉਹ ਸਾਰਾ ਜਿਹੜਾ ਅੰਦਰਲੇ ਪਾਸੇ ਬੰਨ੍ਹ ਦੇ ਵੱਡੀ ਮਾਤਰਾ ਦੇ ਵਿੱਚ ਪੱਥਰ ਜਿਹੜਾ ਲਾ ਲਾ ਕੇ ਅ, ਬੰਨ੍ਹ ਨੂੰ ਸੇਫ ਕੀਤਾ ਗਿਆ ਔਰ ਸਾਰਾ ਅ, ਤਕਰੀਬਨ ਦੋ ਸਾਲ ਤੋਂ ਲਗਾਤਾਰ ਕੰਮ ਚੱਲੀ ਜਾ ਰਿਹਾ। ਅੱਜ ਵੀ ਪ੍ਰਸ਼ਾਸਨ ਨੂੰ ਵੀ ਮੌਕੇ ਤੇ ਬੁਲਾਇਆ ਸੀ, ਲੋਕ ਵੀ ਕੁਛ ਜਿਹੜੇ ਪਿੱਛੇ ਜ਼ਿਮੀਂਦਾਰ ਜਿਹੜੇ ਆ ਸੰਗੋਵਾਲ ਇਕੱਠੇ ਹੋਏ ਸੀ ਸਾਰੇ, ਉਹਨਾਂ ਨੇ ਕੁਛ ਹੋਰ ਸਾਨੂੰ ਚੀਜ਼ਾਂ ਦੱਸੀਆਂ ਜਿਹੜੀਆਂ ਸਾਨੂੰ ਕਰਨ ਦੇ ਲਈ ਅ, ਲਾਜ਼ਮ ਆ। ਅਸੀਂ ਜਦੋਂ ਹੀ ਹਾਲਾਤ ਠੀਕ ਹੋਣਗੇ, ਉਹਦੇ ਨਾਲ ਦੀ ਨਾਲ ਹੀ ਐਸਟੀਮੇਟ ਹੋਰ ਬਣਾ ਕੇ ਕੁਛ ਇਸ ਆ ਬੰਨ੍ਹ ਨੂੰ ਉੱਚਾ ਕੀਤਾ, ਇਸ ਤੋਂ ਅੱਗੇ ਜਾ ਕੇ ਹਜੇ ਕੁਛ ਦੇ ਉੱਤੇ ਮਿੱਟੀ ਪੈਣ ਵਾਲੀ, ਉਹ ਵੀ ਪਾਵਾਂਗੇ ਔਰ ਜਿੱਥੇ ਪੱਥਰ ਜਿਹੜਾ ਆ ਅੰਦਰਲੀ ਸਾਈਡ ਤੇ ਲੱਗਣ ਵਾਲਾ, ਉਹ ਵੀ ਲਾਵਾਂਗੇ, ਕਿਉਂਕਿ ਅ, ਮਾਨ ਸਰਕਾਰ ਵੱਲੋਂ ਅ, ਖਾਸ ਕਰਕੇ ਇਹ ਜਿਹੜੇ ਹੜ੍ਹਾਂ ਹੜ੍ਹ ਵਾਲੇ ਏਰੀਏ ਨੇ ਜਾਂ ਦਰਿਆ ਦੇ ਵਾਸਤੇ ਜਾਂ ਜਿੰਨਾ ਵੀ ਕੰਮ ਕਰਨ ਵਾਸਤੇ ਫੰਡਾਂ ਦੀ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਹੈ। ਅ, ਤਕਰੀਬਨ ਤਕਰੀਬਨ ਅਸੀਂ ਪਿਛਲੇ ਦੋ ਸਾਲ ਦੇ ਵਿੱਚ ਇੱਥੇ ਚਾਰ ਪੰਜ ਕਰੋੜ ਰੁਪਈਆ ਇਸ ਬੰਨ੍ਹ ਦੇ ਉੱਤੇ ਜਿਹੜਾ ਉਹ ਖਰਚ ਕੀਤਾ, ਅ, ਨਾਲ ਦੀ ਮਿੱਟੀ ਵੀ ਔਰ ਜਿਹੜਾ ਅੰਦਰਲੇ ਪਾਸੇ ਪੱਥਰ, ਤਕਰੀਬਨ ਇੱਕ ਕਿਲੋਮੀਟਰ ਦੇ ਵਿੱਚ ਪੱਥਰ ਹੀ ਲਾਇਆ ਗਿਆ ਅੰਦਰਲੀ ਸਾਈਡ ਤੇ, ਜਿੱਥੇ ਕੁਝ ਖਤਰਨਾਕ ਸਿਚੁਏਸ਼ਨਸ ਸਾਨੂੰ ਉਸ ਸਮੇਂ ਨਜ਼ਰ ਆਈਆਂ ਸੀ।
ਮੈਡਮ, ਐਡੀ ਆਫਤ ਦੇ ਆਉਣ ਬਾਵਜੂਦ ਵੀ ਕਈ ਜਿਹੜੇ ਲੋਕ ਨੇ ਜਾਂ ਅ, ਵਿਰੋਧੀ ਧਿਰ ਨੇਤਾ ਹੈਗੇ ਨੇ, ਉਹ ਸਿਆਸਤ ਕਰਨੋਂ ਨਹੀਂ ਹਟਦੇ, ਕਿਸ ਤਰ੍ਹਾਂ ਦੇਖਦੇ ਆ?
ਇਹ ਕਿਰਤ ਘੰਟਾ ਆ। ਇਸ ਵੇਲੇ ਸਮੁੱਚੀ ਮਾਨਵਤਾ ਨੂੰ ਇਕਜੁੱਟ ਹੋ ਕੇ ਅ, ਇਸ ਜਿਹੜੀ ਕੁਦਰਤ ਦਾ ਕਹਿਰ ਆ ਉਹਦੇ ਖਿਲਾਫ ਲੜਨ ਦੀ ਜ਼ਰੂਰਤ ਆ, ਖੜਨ ਦੀ ਜ਼ਰੂਰਤ ਹੈ। ਇੱਕ ਦੂਸਰੇ ਦਾ ਅ, ਹੱਥ ਫੜ ਕੇ ਇੱਕ ਕਿਸਮ ਦੀ ਚੇਨ ਬਣਾਉਣ ਵਾਲੀ ਗੱਲ ਹੈ ਕਿ ਅਸੀਂ ਲੋਕਾਂ ਨੂੰ ਮੁਸੀਬਤ ਦੇ ਵਿੱਚੋਂ ਕਿੱਦਾਂ ਕੱਢਣਾ, ਕਿਸੇ ਦੇ ਕੰਮ ਕਿਵੇਂ ਆਉਣਾ। ਇਹ ਸਮਾਂ ਸਿਆਸਤ ਕਰਨ ਦਾ ਨਹੀਂ ਹੈ। ਅੱਗੋਂ ਪਿੱਛੋਂ ਸਿਆਸਤ ਚੱਲਦੀ ਰਹਿੰਦੀ ਆ, ਲੇਕਿਨ ਜਿਹੜਾ ਪਿਛਲਾ ਲੰਬਾ ਸਮਾਂ ਚੱਲਿਆ।
ਜੇ ਮੈਂ ਆਪਣੇ ਹੀ ਹਲਕੇ ਦੀ ਗੱਲ ਕਰਾਂ ਕਿ ਅਸੀਂ ਪਿਛਲੇ ਦੋ ਸਾਲ ਦੇ ਵਿੱਚ ਇੱਥੇ ਕਿੰਨੀ ਬੰਨ ਮਿੱਟੀ ਪਾ ਪਾ ਕੇ ਉੱਚਾ ਕੀਤਾ। ਤੁਸੀਂ ਅੱਜ ਜਦੋਂ ਤੇਈ ਦੇ ਵਿੱਚ ਤੁਸੀਂ ਦੇਖਿਆ ਹੋਣਾ ਇਹ ਬੰਨ ਕਿੰਨਾ ਨੀਵਾਂ ਸੀ। ਜੇ ਅਸੀਂ ਲਗਾਤਾਰ ਇੱਥੇ ਕੰਮ ਕਰ ਰਹੇ ਹਾਂ, ਅਸੀਂ ਦਰਿਆ ਦੇ ਅੰਦਰ ਵੀ ਪੱਥਰ ਲਾ ਰਹੇ ਹਾਂ। ਮੈਂ ਕਹਿੰਦੀ ਕਿ ਜਦੋਂ ਤੋਂ ਅਠਾਸੀ ਤੋਂ ਹੀ ਮੰਨ ਲਈਏ, ਜੇ ਅਠਾਸੀ ਤੋਂ ਲੈ ਕੇ ਹੁਣ ਤੱਕ ਜਾਂ ਕਹਿ ਲਓ ਕਿ ਜਾਂ ਸਾਡੀ ਸਰਕਾਰ ਆਉਣ ਤੋਂ ਪਹਿਲਾਂ ਤੱਕ ਜੇ ਸਰਕਾਰਾਂ ਸੁਹਿਰਦ ਹੁੰਦੀਆਂ, ਜੇ ਕਿਸੇ ਨੂੰ ਪਾਣੀ ਨੂੰ ਸਾਂਭਣ, ਦਰਿਆਵਾਂ ਨੂੰ ਸਾਂਭਣ ਦੀ ਕੋਈ ਚਿੰਤਾ ਹੁੰਦੀ, ਕੀ ਇਹ ਸਾਰਾ ਜਿਹੜਾ ਪੱਥਰ ਲਾਉਣ ਦਾ ਕੰਮ ਹੈ ਹੁਣ ਤੱਕ ਪੂਰਾ ਨਾ ਹੋ ਜਾਂਦਾ? ਮੈਂ ਕਹਿੰਦੀ ਹਰ ਸਾਲ ਇੱਕ ਕਿਲੋਮੀਟਰ ਹੀ ਲੱਗ ਜਾਂਦਾ, ਕਿੱਥੇ ਗੱਲ ਜਾਂਦੀ? ਤੁਸੀਂ ਸੋਚੋ ਤਾਂ ਸਹੀ, ਇਹ ਲੋਕ ਸਿਆਸਤ ਕਰਦੇ ਤੇ ਕਿ ਇਹ ਤਾਂ ਲਾਸ਼ਾਂ ਦੇ ਉੱਤੇ ਨੱਚਣ ਵਾਲੇ ਲੋਕ ਆ। ਇਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਇਹਨਾਂ ਦੇ ਮਨ ਨਹੀਂ ਦੁਖਦੇ, ਇਹਨਾਂ ਦੇ ਮਨ ਨਹੀਂ ਭਰਦੇ। ਬਿਲਕਦੇ ਬੱਚੇ, ਔਰਤਾਂ ਘਰਾਂ ਦੇ ਵਿੱਚੋਂ ਨਿਕਲ ਕੇ ਬਾਹਰ, ਜਿਹੜੇ ਜਿਹੜਾ ਗਰੀਬ ਵੀ ਬੈਠਾ ਤੇ ਕਰੋੜਾਪਤੀ ਬੰਦਾ ਵੀ ਸੜਕ ਦੇ ਉੱਤੇ ਬੈਠਾ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹ ਤੇ ਜੋਂਗਿਆਂ ਦੇ ਵਿੱਚ ਸੈਰਾਂ ਕਰਦੇ ਫਿਰਦੇ ਆ, ਇਹਨਾਂ ਦਾ ਤਾਂ ਸੈਰ ਸਪਾਟਾ ਬਣ ਗਿਆ। ਤੇ ਸੈਰ ਸਿਆਸਤ ਉੱਥੇ ਵੀ ਸਿਆਸਤ ਕਰਦੇ ਆ, ਆਪਸ 'ਚ ਲੜਦੇ ਆ, ਜੋਂਗਿਆਂ ਦੇ ਵਿੱਚ ਸੈਰਾਂ ਕਰਦੇ ਫਿਰਦੇ ਆ।
ਜੋਂਗੇ ਤੇ ਵੀ ਗਏ ਆਪਸ ਚ ਸਿਆਸਤ ਕਰਨ ਨਹੀਂ ਹਟੇ।
ਇਹ ਇਹ ਕੋਈ ਤਰੀਕਾ ਜਿਹੜਾ ਕੰਮ ਪਬਲਿਕ ਦੀ ਭਲਾਈ ਵਾਸਤੇ ਜਿਹੜੀ ਚੀਜ਼ ਕੰਮ ਆਉਣੀ, ਉਹਦੇ 'ਚ ਤੁਸੀਂ ਆਪ ਤੁਰੇ ਫਿਰਦੇ ਆ, ਫਿਰ ਫੇਰ ਕਿੱਥੇ ਗਿਆ ਜੋਂਗਾ ਉਹਨਾਂ ਦਾ? ਫਿਰ ਵਾਪਸ ਕਿਉਂ ਨਹੀਂ ਲਾਇਆ ਗਿਆ ਲੋਕਾਂ ਦੇ ਵਾਸਤੇ? ਇਸ ਕਰਕੇ ਇਹ ਸਮਾਂ ਸਿਆਸਤ ਦਾ ਨਹੀਂ ਹੈ, ਇਹਨਾਂ ਨੂੰ ਮਾੜੀ ਮੋਟੀ ਮਾਨਵਤਾ ਦਾ ਦਿਖਾਵਾ ਕਰਨਾ ਚਾਹੀਦਾ, ਦਿਖਾਵਾ ਹੀ ਕਰ ਲੈਣ ਐਟਲੀਸਟ।
ਮੈਮ, ਜਿਹੜੇ ਇਹ ਜਿਹੜੇ ਹੜ੍ਹਾਂ ਪੀੜਤ ਆ, ਉਹਨਾਂ ਦੇ ਲਈ ਪੰਜਾਬ ਸਰਕਾਰ ਵੱਲੋਂ ਰਿਲੀਫ ਫੰਡ ਕੀ ਜਾਰੀ ਕੀਤਾ ਗਿਆ?
ਬਿਲਕੁਲ ਹਜੇ ਰਿਲੀਫ ਫੰਡ ਇਦਾਂ ਨਹੀਂ ਜਾਰੀ ਕੀਤਾ ਜਾ ਸਕਦਾ, ਕਿਉਂਕਿ ਅਜੇ ਜਿਹੜਾ ਆ ਖਰਾਬਾ ਆ ਉਹਦਾ ਐਸਟੀਮੇਟ ਨਹੀਂ ਲੱਗ ਪਾਇਆ। ਜਦੋਂ ਖਰਾਬੇ ਦਾ ਐਸਟੀਮੇਟ ਲੱਗ, ਫਿਲਹਾਲ ਤਾਂ ਰਾਹਤ ਚੱਲ ਰਹੀ ਆ ਕਿ ਲੋਕਾਂ ਨੂੰ ਰੈਸਕਿਊ ਕਰਕੇ ਕੱਢਣਾ ਕਿਵੇਂ ਆ, ਉਹਨਾਂ ਤੱਕ ਪਸ਼ੂਆਂ ਦੀ ਖੁਰਾਕ, ਮਤਲਬ ਹਜ਼ਾਰਾਂ ਟਨ ਜਿਹੜੀ ਆ ਪਸ਼ੂਆਂ ਦੀ ਖੁਰਾਕ ਉਹਨਾਂ ਤੱਕ ਪਹੁੰਚ ਰਹੀ ਆ, ਪੱਠੇ ਪਹੁੰਚ ਰਹੇ ਆ, ਚਾਰਾ ਪਹੁੰਚ ਰਿਹਾ, ਇਨਸਾਨਾਂ ਨੂੰ ਬਾਹਰ ਕੱਢ ਕੇ ਉਹਨਾਂ ਲਈ ਖੁਰਾਕ ਪਹੁੰਚ ਰਹੀ ਆ, ਉਹਨਾਂ ਲਈ ਦਵਾਈਆਂ ਦਾ ਪ੍ਰਬੰਧ ਹੋ ਰਿਹਾ, ਉਹਨਾਂ ਲਈ ਰਸਦ ਦਾ ਪ੍ਰਬੰਧ ਹੋ ਰਿਹਾ। ਫੌਰੀ ਪ੍ਰਬੰਧ ਇਹ ਹੁੰਦੇ ਆ। ਮੈਨੂੰ ਪਤਾ ਤੁਸੀਂ ਉਠਾਈ ਹੋਣੀ ਗੱਲ ਕਿ ਵੀ ਵਿਰੋਧੀ ਪਾਰਟੀਆਂ ਕਹਿੰਦੀਆਂ ਕਿ ਮੁੱਖ ਮੰਤਰੀ ਬੋਲਦਾ ਕਿਉਂ ਨਹੀਂ, ਮੁੱਖ ਮੰਤਰੀ ਅਨਾਉਂਸਮੈਂਟ ਕਿਉਂ ਨਹੀਂ ਕਰਦਾ? ਮੁੱਢਲੀ ਅਨਾਉਂਸਮੈਂਟ ਜਿਹੜੀ ਮੁੱਖ ਮੰਤਰੀ ਦੀ ਬਣਦੀ ਆ ਕਿ ਅਸੀਂ ਅਸੀਂ ਆਪਣਾ ਮਾਨਵਤਾ ਦੇ ਤੌਰ ਤੇ ਸਾਨੂੰ ਅਸੀਂ ਆਪਣੀ ਇੱਕ ਇੱਕ ਮਹੀਨੇ ਦੀ ਸੈਲਰੀ ਦਿੰਦੇ ਆ। ਹਾਲਾਂਕਿ ਇਹਦੇ ਨਾਲ ਕੁਝ ਨਹੀਂ ਬਣਨਾ, ਪਰ ਅਸੀਂ ਆਪਣਾ ਕੋਈ ਟੈਲਫੁਲ ਕੰਟਰੀਬਿਊਟ ਕਰ ਰਹੇ ਹਾਂ। ਹੁਣ ਅਸੀਂ ਅੱਜ ਇੱਥੇ ਆਏ, ਕੱਲ੍ਹ ਅਸੀਂ ਬਾਊਪੁਰ ਉੱਥੇ ਜਾਵਾਂਗੇ, ਅਸੀਂ ਜਿੰਨਾ ਜੋ ਸਾਡੇ ਕੋਲ ਉੱਥੇ ਜ਼ਰੂਰਤਾਂ ਹੋਣਗੀਆਂ ਉਹ ਪੂਰੀਆਂ ਕਰਾਂਗੇ। ਔਰਤਾਂ ਦੀਆਂ ਜ਼ਰੂਰਤਾਂ ਨੂੰ ਮੁੱਖ ਰੱਖ ਕੇ ਮੈਂ ਉੱਥੇ ਸਮੱਗਰੀ ਲੈ ਕੇ ਕੱਲ੍ਹ ਨੂੰ ਬਾਊਪੁਰ ਪਿੰਡ ਦੇ ਵਿੱਚ ਪਹੁੰਚੂਗੀ ਕਿ ਜਿਹੜੀਆਂ ਆਮ ਤੌਰ ਤੇ ਜਿਹੜੇ ਬਾਕੀ ਰਸਦ ਦੇ ਵਿੱਚ ਨਹੀਂ ਆਉਂਦੀਆਂ, ਜਿਹੜੀ ਖਾਸ ਕਰਕੇ ਇਸ ਸਮੇਂ 'ਚ ਔਰਤਾਂ ਨੂੰ ਜ਼ਰੂਰਤ ਹੁੰਦੀ ਆ, ਸੈਨੀਟੇਸ਼ਨ ਦੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ, ਬਹੁਤ ਸਾਰੀਆਂ ਇੰਟਰਨਲ ਹੋਰ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ, ਉਹ ਲੈ ਕੇ ਅਸੀਂ ਉੱਥੇ ਪਹੁੰਚਾਂਗੇ। ਕਿਉਂਕਿ ਬਹੁਤ ਸਾਰੇ ਏਰੀਏ ਐਸੇ ਆ ਜਿੱਥੋਂ ਉਹ ਇੱਕ ਆਪਣੀਆਂ ਜੁੱਤੀਆਂ ਵੀ ਉਤਾਰ ਕੇ ਸੰਗਤ ਨੂੰ ਉੱਥੋਂ ਨਿਕਲਣਾ ਪਿਆ, ਉਹਨਾਂ ਨੂੰ ਬਹੁਤ ਸਾਰੀਆਂ ਜ਼ਰੂਰਤਾਂ ਉਹ ਪਹੁੰਚਾਵਾਂਗੇ। ਰਾਹਤ ਜਿਹੜੀ ਉਹਦੀ ਅਨਾਉਂਸਮੈਂਟ ਖਰਾਬੇ ਤੋਂ ਬਾਅਦ ਹੁੰਦੀ ਆ। ਜਿੰਨੀ ਦੇਰ ਖਰਾਬੇ ਦਾ ਅੰਦਾਜ਼ਾ ਨਹੀਂ ਲੱਗਦਾ, ਐਸਟੀਮੇਟ ਨਹੀਂ ਲੱਗਦੇ, ਜਿੰਨੀ ਦੇਰ ਟੀਮਾਂ ਘੁੰਮ ਕੇ ਦੇਖ ਨਹੀਂ ਲੈਂਦੀਆਂ, ਉਦੋਂ ਤੱਕ ਕੋਈ ਐਲਾਨ ਨਹੀਂ ਕੀਤਾ ਜਾ ਸਕਦਾ। ਹਾਂ, ਜੋ ਵਿਰੋਧੀ ਜ਼ਰੂਰ ਲੋਕਾਂ ਨੂੰ ਪ੍ਰਵੋਕ ਕਰਨ, ਕਿਉਂਕਿ ਇਸ ਵੇਲੇ ਇਮੋਸ਼ਨ ਜਿਹੜੇ ਨਾ ਲੋਕਾਂ ਦੇ, ਬੜੇ ਉਛਲੇ ਹੋਏ ਆ, ਉਹਨਾਂ ਨੂੰ ਇਮੋਸ਼ਨਲੀ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹਨਾਂ ਦੇ ਜਜ਼ਬਾਤਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਹ ਸੌੜੀ ਸਿਆਸਤ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਇਹ ਲਾਸ਼ਾਂ ਤੇ ਨੱਚਣ ਵਾਲੇ ਲੋਕ ਨੇ। ਲੋਕਾਂ ਨੂੰ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ ਚਾਹੀਦਾ। ਹਾਂ, ਸਰਕਾਰ ਬਿਲਕੁਲ ਤੁਹਾਡੇ ਨਾਲ, ਸਾਰੇ ਲੋਕਾਂ ਦੇ ਨਾਲ ਖੜੀ ਆ, ਬਿਲਕੁਲ ਹਰ ਇੱਕ ਤਰ੍ਹਾਂ ਦੀ ਸਾਰੇ ਕੰਮ ਛੱਡ ਕੇ ਸਭ ਤੋਂ ਪਹਿਲਾਂ ਜਿਹੜੀ ਆ ਇਸ ਇਹਦੇ ਨਾਲ ਹੀ ਨਿਪਟਾਰਾ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਆਪਣੇ ਹਲਕੇ ਦੇ ਲੋਕਾਂ ਨੂੰ ਵੀ ਸਾਰਿਆਂ ਨੂੰ ਇਹ ਕਹਿੰਦੀ ਕਿ ਪਿੰਡੋਂ ਪਿੰਡ ਤੁਸੀਂ ਰਸਦ ਇਕੱਠੀ ਨਾ ਹੁਣ ਕਰੋ, ਰਸਦ ਉੱਥੇ ਬਹੁਤ ਹੋ ਜਾਣੀ ਆ। ਆਪਾਂ ਪਿੰਡੋਂ ਪਿੰਡ ਇੱਕ ਅਮਾਉਂਟ ਇਕੱਠਾ ਕਰੀਏ, ਤਿਲ ਫੁੱਲ, ਜੇ ਕੋਈ ਦਸ ਰੁਪਏ ਦੇ ਸਕਦਾ ਦਸ ਦੇਵੇ, ਜੇ ਕੋਈ ਸੌ ਦੇ ਸਕਦਾ ਸੌ ਦੇਵੇ, ਜੇ ਕੋਈ ਵੱਧ ਦੇ ਸਕਦਾ, ਅਸੀਂ ਇੱਕ ਅਮਾਉਂਟ ਇਕੱਠੇ ਕਰੀਏ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਲੋਕਾਂ ਦਾ ਵਸੇਬਾ ਕਰਨਾ ਹੈ। ਕਿਸੇ ਦਾ ਘਰ ਢੱਠ ਜਾਣਾ ਆ, ਕਿਸੇ ਦੇ ਡੰਗਰ ਰੁੜ ਗਏ ਆ, ਕਿਸੇ ਦੀਆਂ ਜ਼ਮੀਨਾਂ ਵਾਹੀਯੋਗ ਦੁਬਾਰਾ ਕਰਨੀਆਂ ਆ, ਉਹਨਾਂ ਨੇ ਅਗਲੀ ਫਸਲ ਬੀਜਣ ਤੱਕ ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਪੈਣੀ ਆ। ਖਾਦਾਂ ਦੀ ਜ਼ਰੂਰਤ ਪਊਗੀ, ਬੀਜ ਦੀ ਜ਼ਰੂਰਤ ਪਊਗੀ, ਘਰਾਂ ਦੇ ਅੰਦਰ ਵੜਨ ਵਾਸਤੇ ਸਮਾਨ ਦੀ ਜ਼ਰੂਰਤ ਪਊਗੀ। ਉਹਦੇ ਵਾਸਤੇ ਅਸੀਂ ਜਿਹੜਾ ਨਾ ਕੋਈ ਆਪਣਾ ਆਪਣਾ ਕੰਟਰੀਬਿਊਸ਼ਨ ਜ਼ਰੂਰ ਕਰਾਂਗੇ। ਮੈਂ ਆਪਣੇ ਹਲਕੇ ਦੇ ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਤੁਸੀਂ ਰਸਦ ਲੈ ਕੇ ਨਾ ਭੱਜੋ, ਰਸਦ ਬਹੁਤ ਹੋ ਜਾਂਦੀ ਹੁੰਦੀ ਹੈ, ਰਸਦ ਸਰਕਾਰ ਵੀ ਦੇ ਰਹੀ ਆ, ਰਸਦ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਦੇ ਰਹੀਆਂ। ਆਪਾਂ ਕੋਈ ਪ੍ਰੋਡਕਟਿਵ ਕੰਮ ਕਰਾਂਗੇ। ਅਸੀਂ ਮੈਂ ਆਪਣੇ ਵਲੰਟੀਅਰਸ ਨੂੰ ਵੀ ਸਾਰਿਆਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਹਲਕੇ ਦੇ ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਤੁਸੀਂ ਜਿਹੜਾ ਹੈਗਾ ਉਹ ਆਪਣੇ ਆਪਣੇ ਪਿੰਡ ਦੇ ਵਿੱਚੋਂ ਕੰਟਰੀਬਿਊਸ਼ਨ ਜਿਹੜੀ ਉਹ ਪੈਸਿਆਂ ਦੇ ਰੂਪ ਦੇ ਵਿੱਚ ਇਕੱਠੀ ਕਰੀਏ, ਜ਼ਿੰਮੇਵਾਰੀ ਦੇ ਨਾਲ ਸਾਰੀਆਂ ਪਾਰਟੀਆਂ ਸਾਂਝੇ ਤੌਰ ਤੇ। ਮੈਂ ਨਹੀਂ ਕਹਿੰਦੀ ਕਿ ਆਮ ਆਦਮੀ ਪਾਰਟੀ ਦੇ ਇਕੱਲੇ ਵਲੰਟੀਅਰ ਲੱਗਣ, ਇਹਨੂੰ ਇਹ ਤੋਂ ਉੱਤੇ ਉੱਠ ਕੇ ਅਸੀਂ ਮਾਨਵਤਾ ਦੀ ਸੇਵਾ ਕਰਨੀ ਆ ਔਰ ਇੱਕ ਚੰਗਾ ਵੱਡਾ ਅਮਾਉਂਟ ਜਿਹੜਾ ਅਸੀਂ ਇਕੱਠਾ ਕਰਾਂਗੇ ਤਾਂ ਕਿ ਕੁਝ ਲੋਕ ਜਾਂ ਅਸੀਂ ਉਹਨੂੰ ਸੀਐਮ ਰਾਹਤ ਫੰਡ ਦੇ ਵਿੱਚ ਪਾਵਾਂਗੇ ਕਿ ਸਿੱਧੀ ਉਹਨਾਂ ਦੇ ਕੋਲ ਰਾਹਤ ਪਹੁੰਚ ਸਕੇ, ਜਾਂ ਜਿੱਦਾਂ ਵੀ ਸੰਗਤ ਦੀ ਜਿਹੜੀ ਮਨਜ਼ੂਰੀ ਹੋਊਗੀ ਉਸ ਹਿਸਾਬ ਦੇ ਨਾਲ ਅਸੀਂ ਉਹ ਰਾਹਤ ਵੀ ਜ਼ਰੂਰ ਪਹੁੰਚਾਵਾਂਗੇ।